1696 ਈਸਵੀ, ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਚਾਨਣ ਜਨਮਿਆ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਗ੍ਰਹਿ ਵਿਖੇ ਮਾਤਾ ਜੀਤੋ ਜੀ ਦੀਆਂ ਦੁਆਵਾਂ ਦਾ ਫੁੱਲ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ। 1705 ਈਸਵੀ, ਸਰਸਾ ਦੇ ਕੰਢੇ ਵਿਛੋੜੇ ਦਾ ਤੂਫਾਨ। ਪਰਿਵਾਰ ਤਿੰਨ ਰਾਹਾਂ ਵਿੱਚ ਵੰਡਿਆ। ਗੰਗੂ ਦੇ ਧੋਖੇ ਨੇ ਰਾਹ ਮੋੜਿਆ ਅਤੇ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਹੋਏ ਜ਼ੋਰਾਵਰ ਸਿੰਘ 9 ਸਾਲ ਅਤੇ ਫਤਿਹ ਸਿੰਘ 7 ਸਾਲ। ਉੱਥੇ ਸਵਾਲ, ਜਾਨ ਚਾਹੁੰਦੇ ਹੋ, ਧਰਮ ਛੱਡੋ, ਪਰ ਜਵਾਬ ਸੀ, ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ। 26 ਦਸੰਬਰ 1705 ਈਸਵੀ, ਨਿੱਕੇ ਬਾਲ ਸੂਰਮੇ ਜਿਉਂਦੇ ਜੀ ਨੀਹਾਂ ਵਿੱਚ ਚਿਣਵਾ ਦਿੱਤੇ ਗਏ ਤੇ ਮਾਤਾ ਗੁਜਰੀ ਜੀ ਨੇ ਠੰਡੇ ਬੁਰਜ ਵਿੱਚ ਸ਼ਹਾਦਤ ਸਵੀਕਾਰੀ। ਇਤਿਹਾਸ ਗਵਾਹ ਹੈ, ਉੱਥੇ ਖੂਨ ਨਹੀਂ, ਨੂਰ ਵਗਿਆ ਸੀ।